ਅੱਜ ਪਹੁੰਚੇ ਸੀ ਆਪਾਂ DFWA ਪਿੰਡ ਕੋਟੜਾ ਕਾਲਾ, ਜ਼ਿਲ੍ਹਾ ਮਾਨਸਾ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਜੀ, ਲਗਾਤਾਰ ਅਸੀਂ ਨਗੀਨਿਆਂ ਕੋਲੇ ਆ, ਹੁਣ ਲਗਾਤਾਰ ਮੇਲਿਆਂ ਦੇ ਵਿੱਚ ਰਹਿਣਾ ਤੇ ਆ ਇੱਕ ਨੀਲੀ ਰਾਵੀ ਦਾ ਨਗੀਨਾ ਤੁਹਾਨੂੰ ਦਿਖਾਉਣੇ ਆ ਤੇ ਚੰਗੀ ਤਰ੍ਹਾਂ ਦੇਖੋ ਜੀ, ਵੀਡੀਓ ਨੂੰ ਸ਼ੇਅਰ ਕਰਿਓ ਤੇ ਕਰਾਉਣੇ ਆ ਬਾਈ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਕਿਹੜੇ ਸ਼ੋਅ ਦੀ ਵਿਨਰ ਆ ਬਾਈ ਜੀ ਇਹ?
ਇਹ ਜੀ ਦੋ ਦੰਦ ਮਿਲਕਿੰਗ ਸਿਪ ਚੋਂ ਹੈ।
ਦੋ ਦੰਦ ਨੀਲੀ ਰਾਵੀ ਮਿਲਕਿੰਗ ਦੇ ਵਿੱਚੋਂ।
ਮਿਲਕਿੰਗ ਚ ਪਾਈ ਸੀ।
ਤੇ ਕਿੰਨਾ ਬਾਈ ਜੀ ਦੁੱਧ ਕੱਢਿਆ ਜੀ ਇਹਨੇ?
ਇਹਨੇ 12.5 ਕਿਲੋ।
12.5 ਕਿਲੋ ਜੀ।
ਹਾਂਜੀ।
ਠੀਕ ਹੈ ਜੀ। ਕਿੰਨਾ ਮਤਲਬ ਇਹਦੇ ਰਿੰਗ 'ਚ ਕਿੰਨੇ ਮੱਝਾਂ ਨੇ ਭਾਗ ਲਿਆ ਸੀ ਬਾਈ ਜੀ?
ਇਹਦੇ ਵਿੱਚ ਪੰਜ ਸੀ ਜੀ।
ਪੰਜ ਨੀਲੀ ਰਾਵੀ ਝੋਟੀਆਂ ਸੀ ਦੋ ਦੰਦ ਦੇ ਵਿੱਚ।
ਹਾਂਜੀ।
12.5 ਕਿਲੋ ਜਿਹੜਾ ਦੁੱਧ ਨਾਪਿਆ ਜੀ ਇਹਨੇ।
ਹਾਂਜੀ।
ਤੇ ਬਾਈ ਜੀ, ਇਹ ਸੀਮਨ ਦੀ ਆਪਾਂ ਗੱਲ ਕਰ ਲਈਏ ਜੀ।
ਇਹ ਡਾਇਮੰਡ ਬੁੱਲ ਦੀ ਹੈ ਜੀ।
ਡਾਇਮੰਡ ਬੁੱਲ ਦੀ ਧੀ ਹੈ ਜੀ, ਹੈ?
PDF ਦੀ ਇਹ ਚੈਂਪੀਅਨ ਸੀ।
PDF ਦੀ ਚੈਂਪੀਅਨ। ਤੇ ਜੇ ਆਪਾਂ ਇਹਦੇ ਮਾਂ ਦੇ ਦੁੱਧ ਦੀ ਗੱਲ ਕਰ ਲਈਏ ਬਾਈ ਜੀ, ਕਿੰਨਾ?
18 ਕਿਲੋ।
18 ਕਿਲੋ। ਹੁਣ ਆਪਾਂ ਜਿਹੜਾ ਤੁਹਾਡਾ ਪੂਰਾ ਪਤਾ ਬਾਈ ਜੀ ਕੀ?
ਪਿੰਡ ਦਲੇਲ ਸਿੰਘ ਵਾਲਾ ਜੀ।
ਪਿੰਡ ਦਲੇਰ ਸਿੰਘ ਵਾਲਾ ਜੀ।
ਹਾਂਜੀ, ਉਰੋਂ 5 ਕਿਲੋਮੀਟਰ ਤੇ ਹੈ ਕੋਟੜੇ ਤੋਂ।
ਠੀਕ ਹੈ ਜੀ।
ਜ਼ਿਲ੍ਹਾ ਮਾਨਸਾ ਜੀ।
ਜ਼ਿਲ੍ਹਾ ਮਾਨਸਾ ਜੀ।
ਹਾਂਜੀ।
ਪਿੰਡ ਦਲੇਲ ਸਿੰਘ ਵਾਲੇ ਦੀ ਜਿਹੜੀ ਦੋ ਦੰਦ ਦਾ ਇਹ ਨਗੀਨਾ ਪੀਸ ਝੋਟੀ।
ਇਹਨੇ 12ਵੇਂ ਮਹੀਨੇ ਦੀ 17 ਤਰੀਕ
ਤੁਹਾਨੂੰ ਦਿਖਾਉਣੇ ਆ। ਡਾਕਟਰ ਸਾਹਿਬ, ਚੰਗੀ ਤਰ੍ਹਾਂ ਦਿਖਾ ਦਿਓ ਜੀ। ਹਾਂਜੀ ਬਾਈ ਜੀ।
12ਵੇਂ ਮਹੀਨੇ ਦੀ 17 ਤਰੀਕ ਨੂੰ 3 ਸਾਲ ਦੀ ਹੋ ਜਾਣਾ।
12ਵੇਂ ਮਹੀਨੇ ਦੀ 17 ਤਰੀਕ ਨੂੰ 3 ਸਾਲਾਂ ਦੀ ਹੋਊਗੀ ਝੋਟੀ ਜੀ।
ਤੇ ਘਰੇ 14 ਕਿਲੋ ਤੋਂ ਉੱਪਰ ਵੀ ਸੀ, ਮਾੜੀ ਮੋਟੀ ਨੀਚੇ।
ਠੀਕ ਆ, ਉਹ ਮੇਲੇ ਦਾ ਮੰਨ ਜਾਂਦੀ ਹੈ ਹਨਾ ਬਾਈ ਜੀ। ਅੱਗੇ ਜਿਹੜਾ ਮੇਲਿਆਂ ਤੇ
ਵੀ ਅਸੀਂ ਘਰੇ ਲੈਬ ਇਹਦਾ ਚਲਾਵਾਂਗੇ।
ਹਾਂਜੀ।
ਉਮੀਦ ਆ ਵੀ 15 ਦੇ ਲਗਭਗ ਹੀ ਚਲਾਵਾਂਗੇ।
ਠੀਕ ਹੈ ਜੀ।
ਸੈੱਟ ਕਰਕੇ।
ਵੀ ਘਰੇ ਇਦੋਂ ਵੀ ਵੱਧ ਕਿਲੋ 2 ਕਿਲੋ ਕੱਢ ਸਕਦੀ ਹੈ ਹਨਾ ਬਾਈ। ਅੱਗੇ ਜਿਹੜਾ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਤਾਂ ਬਾਈ ਇਹੀ ਸੁਨੇਹਾ ਹੈ ਵੀ ਆਪਦਾ ਘਰੇ ਵਧੀਆ ਕੰਮ ਕਰੋ।
ਹਾਂਜੀ।
ਤੇ ਅੱਜ ਤੋਂ 3 ਸਾਲਾਂ ਨੂੰ ਇਹ ਲਗਭਗ ਜਿੰਨੀ ਵੀ ਇਹਦੀ ਕੀਮਤ ਹੈ, ਇਹ ਡਬਲ ਹੋ ਜਾਣੀ ਹੈ।
ਠੀਕ ਹੈ ਜੀ।
ਅੱਜ ਦੇ ਟਾਈਮ 'ਚ ਹੁਣ ਡੰਗਰ ਪਾਲਿਆ ਨਹੀਂ ਹੋਣਾ।
ਹਾਂਜੀ ਹਾਂਜੀ। ਤੇ ਬਾਈ ਜੀ, ਇਹ ਝੋਟੀ ਨੇ ਜਿਹੜਾ ਪਹਿਲਾਂ ਵੀ ਕਿਸੇ ਮੁਕਾਬਲੇ 'ਚ ਹਿੱਸਾ ਲਿਆ ਜੀ?
PDF ਤੋਂ ਖੀਰੀ ਸੀ ਚੈਂਪੀਅਨ।
ਠੀਕ ਹੈ, ਖੀਰੇ ਬੱਚਿਆਂ 'ਚ ਉਦੋਂ ਚੈਂਪੀਅਨ ਸੀਗੀ।
ਹਾਂ, ਤੇ ਧਨੌਲੇ ਸੈਕਿੰਡ ਸੀ।
ਉਦੋਂ ਕਿੰਨਵਾਂ ਨੰਬਰ ਬਣਿਆ ਸੀਗਾ ਜੀ?
ਇਹਦਾ ਪਹਿਲਾ ਨੰਬਰ ਸੀ।
ਪਹਿਲਾ ਨੰਬਰ। ਤੇ ਧਨੌਲੇ ਦਾ ਜੀ?
ਦੂਜਾ ਸੀ।
ਧਨੌਲੇ ਦਾ ਦੂਜਾ ਸੀਗਾ।
ਚੜਿੱਕ ਮੇਲੇ ਦਾ ਵੀ ਦੂਜਾ ਸੀ।
ਚੜਿੱਕ ਮੇਲੇ ਦਾ ਵੀ ਦੂਜਾ ਸੀਗਾ ਜੀ।
ਜਿੰਨੇ ਕੰਪੀਟੀਸ਼ਨਾਂ 'ਚ ਪਾਈ ਹੈ, ਕਰਮਾਂ ਵਾਲੀ ਨੇ ਸਾਰਾ ਸਪੋਰਟ ਹੀ ਕਰੀ ਹੈ।
ਵੱਖ-ਵੱਖ ਮੇਲਿਆਂ ਦੀ ਦੋਸਤੋ ਇਹ ਝੋਟੀ ਆ ਤੇ ਚੰਗੀ ਤਰ੍ਹਾਂ ਇੱਕ ਵਾਰੀ ਨਜ਼ਰ ਫੇਰ ਮਾਰ ਦਿਓ ਜੀ, ਕੀ ਕਰੈਕਟਰ ਆ ਤੇ ਕੀ। ਇੱਧਰਲੀ ਸਾਈਡ ਤੋਂ ਦਿਖਾ ਦਿਓ ਜੀ। ਟੇਢੀ ਧਾਰੀ ਵਾਲੀ ਝੋਟੀ ਹੈ ਜੀ, ਬਹੁਤ ਹੀ ਸਾਊ ਸ਼ੌਕੀਨ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ ਸਾਰੇ ਦੋਸਤਾਂ ਦਾ। ਸਤਿ ਸ੍ਰੀ ਅਕਾਲ ਜੀ।
ਦੋ ਲਿਆ ਸੀ।